ਦੋ ਹਜ਼ਾਰ ਵੀਹ ਦੇ ਵਿੱਚ ਮੈਨੂੰ ਕੱਢਿਆ ਜਾਂਦਾ ਹੈ ਚੌਦਾਂ ਫਰਵਰੀ ਨੂੰ, ਇਹ ਆਖਿਆ ਜਾਂਦਾ ਕਿ ਪਚਵੰਜਾ ਕਰੋੜ ਰੁਪਏ ਮਨਜੀਤ ਸਿੰਘ ਇਹ ਖਾ ਗਿਆ, ਕਿੱਥੇ ਨੇ? ਪੰਜ ਸੌ ਕਰੋੜ ਦਾ ਸਕੂਲ ਵੇਚਤਾ ਮਨਜੀਤ ਸਿੰਘ ਨੇ, ਉਹਦੀ ਐਫ ਆਈ ਆਰ ਕਿੱਥੇ ਹੈ? ਇਹ ਆਖਦੇ ਸੀ ਕਿ ਡੇਢ ਸੌ ਕਰੋੜ ਦੀ ਪ੍ਰਾਪਰਟੀ ਗੁਰਦੁਆਰਾ ਕਮੇਟੀ ਦੀ ਕਰੋਲ ਬਾਗ ਦੀ ਆਪਣੇ ਨਾਲ ਰਜਿਸਟਰ ਕੀਤੀ, ਉਹ ਕਿੱਥੇ ਐਫ ਆਈ ਆਰ ਹੈ? ਕਿਹੜੀ ਪ੍ਰਾਪਰਟੀ, ਉਹਦੇ ਕਾਗਜ਼ ਹੋਣੇ ਚਾਹੀਦੇ ਸੀ ਤੁਹਾਡੇ ਕੋਲ। ਵਜ਼ੀਰ ਬਣਨ ਤੋਂ ਬਾਅਦ ਤੁਸੀਂ ਗੁਰਦੁਆਰਾ ਕਮੇਟੀ ਦੇ ਦਫ਼ਤਰ 'ਚ ਆਉਂਦੇ ਹੋ, ਪ੍ਰਧਾਨ ਦੀ ਕੁਰਸੀ ਤੇ ਬੈਠਦੇ ਹੋ, ਸਟਾਫ ਨੂੰ ਬੁਲਾਉਂਦੇ ਹੋ, ਤੇਰੇ ਕੋ ਇਹ ਬਿਆਨ ਦੇਣਾ ਹੈ ਮਨਜੀਤ ਕੇ ਖਿਲਾਫ, ਤੇਰਾ ਇਹ ਬਿਆਨ ਹੈ ਮਨਜੀਤ ਕੇ ਖਿਲਾਫ। ਈਓਡਬਲਯੂ ਦੇ ਅਫਸਰ ਬੈਠੇ ਨੇ, ਪੈਨ ਘੁਮਾ ਰਹੇ ਨੇ ਕਿ ਮੈਂ ਮਨਜੀਤ ਸਿੰਘ ਜੀਕੇ ਨੂੰ ਅੰਦਰ ਕਰਾਵਾਂਗਾ, ਔਰ ਤੁਸੀਂ ਉਹਨਾਂ ਨੂੰ ਬਿਆਨ ਦੇ। ਕਦੀ ਇਦਾਂ ਤਫਤੀਸ਼ ਹੁੰਦੀ ਹੈ? ਮੈਂ ਸਰਕਾਰਾਂ ਕੋਲ ਨਹੀਂ ਵਿਕ ਸਕਦਾ ਸੀ। ਇਹ ਮੇਰੀ ਕੁਰਸੀ ਤੇ ਆ ਕੇ ਬੈਠੇ ਨੇ, ਇਹ ਵਜ਼ੀਰ ਬਣੇ ਨੇ, ਐਮਐਲਏ ਬਣੇ ਨੇ, ਸਰਕਾਰ ਦਾ ਪੱਖ ਪੂਰਦੇ ਨੇ। ਕਿੱਥੇ ਗਿਆ ਗਿਆਨ ਗੋਦੜੀ ਸਾਹਿਬ, ਕਿੱਥੇ ਗਿਆ ਡਾਂਗਮਾਰ ਸਾਹਿਬ, ਕਿੱਥੇ ਗਈ ਹਰਿਆਣਾ ਦੀ ਕਮੇਟੀ, ਕਿੱਥੇ ਪੰਥਕ ਮਸਲੇ ਗਏ ਨੇ? ਬੰਦੀ ਸਿੰਘਾਂ ਦੀ ਗੱਲ ਕਿਉਂ ਨਹੀਂ ਕਰਦੇ? ਚੁੱਪ ਕਰਕੇ ਕਿਉਂ ਬੈਠੇ ਨੇ? ਜੋ ਚਾਰਜ ਸ਼ੀਟ ਪੇਸ਼ ਹੋਈ ਹੈ, ਏਡੇ ਸਿੱਖਾਂ ਦਾ ਕਤਲ ਹੈਗਾ, ਉਹਨੂੰ ਅਰੈਸਟ ਹੋਣਾ ਚਾਹੀਦਾ ਸੀਗਾ। ਤੁਸੀਂ ਕੋਰਟ ਦੇ ਵਿੱਚ ਖੱਪ ਪਵਾ ਦਿੰਦੇ ਹੋ, ਤੁਸੀਂ ਉਹ ਕੰਮ ਕਰਦੇ ਹੋ ਜਿਹਦੇ ਨਾਲ ਜੱਜ ਉਸ ਨੂੰ ਫੇਵਰ ਕਰ ਦੇਵੇ। ਇਹ ਸਾਰਾ ਕੁਝ ਤੁਸੀਂ ਕੀਤਾ, ਔਨ ਰਿਕਾਰਡ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਹੰਗਾਮੀ ਪ੍ਰੈਸ ਕਾਨਫਰੰਸ ਕਰਕੇ ਕਾਗਜ਼ਾਂ ਦੇ ਨਾਲ ਦਾਅਵਾ ਕੀਤਾ ਹੈਗਾ, ਚਾਰਜ ਸ਼ੀਟ ਫਾਈਲ ਕਰਨ ਦੀ ਦਾਅਵਾ ਕਰਦੇ ਉਹਨਾਂ ਨੇ ਪੇਪਰਾਂ ਦੇ ਨਾਲ ਇਸ ਗੱਲ ਨੂੰ ਅੱਜ ਮੈਂਸ਼ਨ ਕੀਤਾ ਹੈਗਾ ਕਿ ਸਰਦਾਰ ਮਨਜੀਤ ਸਿੰਘ ਜੀਕੇ ਦੇ ਉੱਤੇ ਤੀਸਰੀ ਚਾਰਜ ਸ਼ੀਟ ਦਾਇਰ ਹੋ ਚੁੱਕੀ ਹੈਗੀ ਹੈ। ਕਰਪਸ਼ਨ ਦੇ ਅੰਦਰ ਕਰੋੜਾਂ ਦੇ ਘਪਲੇ ਦੀ ਗੱਲ ਹੋਈ ਹੈ ਔਰ ਉਹਨਾਂ ਦੀ ਗ੍ਰਿਫਤਾਰੀ ਦੀ ਜਿਹੜੀ ਮੰਗ ਹੈਗੀ ਹੈ ਦਿੱਲੀ ਕਮੇਟੀ ਨੇ ਕੀਤੀ ਹੈ। ਇਸ ਸਾਰੇ ਮਸਲੇ ਦੇ ਉੱਤੇ ਮਨਜੀਤ ਸਿੰਘ ਜੀਕੇ ਨੇ ਵੀ ਜਵਾਬੀ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜੀ ਤੁਸੀਂ ਇਸ ਤੋਂ ਪਹਿਲੇ ਦੇਖ ਚੁੱਕੇ ਹੋ। ਅਸੀਂ ਇਸ ਸਾਰੇ ਮਸਲੇ ਦੇ ਉੱਤੇ ਉਹਨਾਂ ਦਾ ਕੀ ਜਵਾਬ ਹੈਗਾ, ਉਹ ਗੱਲ ਕਰਨ ਲਈ ਅੱਜ ਮਨਜੀਤ ਸਿੰਘ ਜੀਕੇ ਦੇ ਨਾਲ ਜੁੜ ਚੁੱਕੇ ਹਾਂ। ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਮਨਜੀਤ ਸਿੰਘ ਜੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਉੱਤੇ ਗੋਲਕ ਚੋਰੀ ਦੇ ਟੈਗ ਦੇ ਨਾਲ ਬਕਾਇਦਾ ਤਿੰਨ ਚਾਰ ਸ਼ੀਟਾਂ ਦਾ ਦਾਅਵਾ ਕੀਤਾ ਹੈਗਾ ਕਿ ਈਵਨ ਤੱਕ ਉਹਨਾਂ ਨੇ ਇੱਥੇ ਤੱਕ ਕਿਹਾ ਕਿ ਤੁਹਾਡੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਐਲਜੀ ਨੂੰ ਵੀ ਮਿਲਣਗੇ ਕਿ ਤੁਸੀਂ ਹਾਲੇ ਤੱਕ ਬਾਹਰ ਕਿਵੇਂ ਘੁੰਮ ਰਹੇ ਹੋ। ਕੀ ਕਹੋਗੇ, ਤੁਹਾਡੇ ਤੇ ਇੰਨੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਹੈਗੇ ਨੇ, ਚਾਰ ਸ਼ੀਟਾਂ ਫਾਈਲ ਹੋ ਚੁੱਕੀਆਂ ਨੇ, ਤੁਹਾਡਾ ਕੀ ਕਹਿਣਾ?
ਮੈਂ ਸਮਝਦਾ ਵਾਂ ਕਿ ਇਹ ਜਿਹੜੇ ਬੰਦੇ ਇਲਜ਼ਾਮ ਲਾ ਰਹੇ ਨੇ ਸਰਸਾ, ਕਾਲਕਾ, ਕਾਹਲੋਂ, ਇਹ ਜਿਹੜੇ ਬੰਦੇ ਨੇ, ਇਹ ਉਹ ਬੰਦੇ ਨੇ ਜਿਹੜੇ ਮੇਰੇ ਕੇਸ ਦੇ ਵਿੱਚ ਜ਼ਮਾਨਤ ਲੈ ਚੁੱਕੇ ਨੇ ਡੈਫੇਮੇਸ਼ਨ ਦੀ, ਜਿਨ੍ਹਾਂ ਨੇ ਇਹ ਝੂਠ ਪ੍ਰਚਾਰ ਕੀਤਾ ਸੀ। ਤੁਹਾਨੂੰ ਯਾਦ ਹੈ, ਤੁਹਾਡੇ ਸਾਹਮਣੇ ਹੀ ਆਖਿਆ ਸੀਗਾ ਕਿ ਪੰਜ ਸੌ ਕਰੋੜ ਦਾ ਸਕੂਲ ਵੇਚਤਾ ਮਨਜੀਤ ਸਿੰਘ ਨੇ, ਉਹਦੀ ਐਫ ਆਈ ਆਰ ਕਿੱਥੇ ਹੈ? ਇਹ ਆਖਦੇ ਸੀ ਕਿ ਡੇਢ ਸੌ ਕਰੋੜ ਦੀ ਪ੍ਰਾਪਰਟੀ ਗੁਰਦੁਆਰਾ ਕਮੇਟੀ ਦੀ ਕਰੋਲ ਬਾਗ ਦੀ ਆਪਣੇ ਨਾਲ ਰਜਿਸਟਰ ਕੀਤੀ, ਉਹ ਕਿੱਥੇ ਐਫ ਆਈ ਆਰ ਹੈ? ਕਿਹੜੀ ਪ੍ਰਾਪਰਟੀ, ਉਹਦੇ ਕਾਗਜ਼ ਹੋਣੇ ਚਾਹੀਦੇ ਸੀ ਤੁਹਾਡੇ ਕੋਲ। ਇਹ ਦੇਖੋ, ਏਡੀ ਵੱਡੀ ਅਖਬਾਰ ਦੇ ਵਿੱਚ ਜਨਰਲ ਹਾਊਸ ਬੁਲਾ ਕੇ ਦੋ ਹਜ਼ਾਰ ਵੀਹ ਦੇ ਵਿੱਚ ਮੈਨੂੰ ਕੱਢਿਆ ਜਾਂਦਾ ਹੈ ਚੌਦਾਂ ਫਰਵਰੀ ਨੂੰ, ਇਹ ਆਖਿਆ ਜਾਂਦਾ ਕਿ ਪਚਵੰਜਾ ਕਰੋੜ ਰੁਪਏ ਮਨਜੀਤ ਸਿੰਘ ਇਹ ਖਾ ਗਿਆ, ਕਿੱਥੇ ਨੇ?
ਇਹ ਇੱਕ ਤੀਰ ਛੱਡਦੇ ਨੇ, ਉਹਦੇ ਭੱਜ ਜਾਂਦੇ ਨੇ। ਅੱਜ ਜਿਹੜੀਆਂ ਮੇਰੇ ਤੇ ਐਫ ਆਈ ਆਰ ਦੀ ਗੱਲ ਕਰ ਰਹੇ, ਦਸ ਲੱਖ ਦਾ ਇੱਕ ਮਸਲਾ ਕਰ ਰਹੇ ਨੇ, ਇਕਵੰਜਾ ਲੱਖ ਦਾ ਇੱਕ ਮਸਲਾ ਕਰ ਰਹੇ ਨੇ, ਅੱਸੀ ਲੱਖ ਦਾ ਇੱਕ ਮਸਲਾ ਕਰ ਰਹੇ ਨੇ, ਟੋਟਲ ਮਿਲਾ ਕੇ ਡੇਢ ਕਰੋੜ ਦਾ ਮਸਲਾ ਨਹੀਂ ਬਣਦਾ ਪਿਆ। ਔਰ ਉਹ ਉਹ ਮਸਲੇ ਨੇ ਜਿਹਦੇ ਵਿੱਚ ਇੱਕ ਹਜ਼ਾਰ ਅੱਠ ਸਫੇ ਦੀ ਕਲੋਜ਼ਰ ਜਿਹੜੀ ਹੈ ਦੋ ਹਜ਼ਾਰ ਉੱਨੀ ਮਾਰਚ 'ਚ ਪੇਸ਼ ਹੋ ਗਈ ਸੀਗੀ। ਅੱਜ ਤੁਸੀਂ ਵਜ਼ੀਰ ਬਣਦੇ ਹੋ, ਦੋ ਹਜ਼ਾਰ ਉੱਨੀ ਤੋਂ ਅੱਜ ਪੱਚੀ ਆ ਜਾਂਦਾ। ਵਜ਼ੀਰ ਬਣਨ ਤੋਂ ਬਾਅਦ ਤੁਸੀਂ ਗੁਰਦੁਆਰਾ ਕਮੇਟੀ ਦੇ ਦਫ਼ਤਰ 'ਚ ਆਉਂਦੇ ਹੋ, ਪ੍ਰਧਾਨ ਦੀ ਕੁਰਸੀ ਤੇ ਬੈਠਦੇ ਹੋ, ਸਟਾਫ ਨੂੰ ਬੁਲਾਉਂਦੇ ਹੋ, ਤੇਰੇ ਕੋ ਇਹ ਬਿਆਨ ਦੇਣਾ ਹੈ ਮਨਜੀਤ ਕੇ ਖਿਲਾਫ, ਤੇਰਾ ਇਹ ਬਿਆਨ ਹੈ ਮਨਜੀਤ ਕੇ ਖਿਲਾਫ। ਈਓਡਬਲਯੂ ਦੇ ਅਫਸਰ ਬੈਠੇ ਨੇ, ਪੈਨ ਘੁਮਾ ਰਹੇ ਨੇ ਕਿ ਮੈਂ ਮਨਜੀਤ ਸਿੰਘ ਜੀ ਕੇ ਨੂੰ ਅੰਦਰ ਕਰਾਵਾਂਗਾ, ਔਰ ਤੁਸੀਂ ਉਹਨਾਂ ਨੂੰ ਬਿਆਨ ਦੇ। ਕਦੀ ਇਦਾਂ ਤਫਤੀਸ਼ ਹੁੰਦੀ ਹੈ? ਤਫਤੀਸ਼ ਹੁੰਦੀ ਹੈ, ਇੱਕ ਇੱਕ ਬੰਦੇ ਨੂੰ ਬੁਲਾਇਆ ਜਾਂਦਾ ਇਨਵੈਸਟੀਗੇਟਿੰਗ ਆਫੀਸਰ ਵੱਲੋਂ, ਉਹ ਕੱਲੇ ਕੱਲੇ ਨੂੰ ਪੁੱਛਦਾ ਹੈ ਤਾਂ ਕਿ ਉਸ ਤੇ ਕੋਈ ਦਬਾਅ ਨਾ ਹੋਵੇ। ਤੁਸੀਂ ਤੇ ਮੰਤਰੀ ਬਣਨ ਤੋਂ ਬਾਅਦ ਤੁਸੀਂ ਇਦਾਂ ਇਹ ਸਾਰਾ ਕੁਝ ਕੰਮ ਕੀਤਾ। ਮੈਂ ਹੈਰਾਨ ਹਾਂ ਤੁਹਾਡੇ ਉੱਤੇ ਜਿਸ ਤਰੀਕੇ ਦਾ ਤੁਸੀਂ ਕੰਮ ਕੀਤਾ। ਔਰ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਮੇਰੇ ਤੇ ਚਾਰਜ ਸ਼ੀਟ ਫਾਈਲ ਹੋਈ ਹੈ, ਹਲੇ ਚਾਰਜਿਸ ਫਰੇਮ ਤਾਂ ਨਹੀਂ ਹੋਏ ਨਾ। ਆ ਲੈਣ ਦਿਓ, ਕੋਰਟ ਤੇ ਤੁਹਾਡੀ ਡਿਕਟੇਸ਼ਨ ਨਾਲ ਨਹੀਂ ਚੱਲਦੀ। ਇਹ ਤਾਂ ਤੁਸੀਂ ਡਿਪਾਰਟਮੈਂਟ ਨੂੰ ਚਲਾ ਲਿਆ ਆਪਣਾ ਰੋਹਬ ਦਿਖਾ ਕੇ, ਆਪਣੀਆਂ ਫੋਟੋਆਂ ਦਿਖਾ ਕੇ ਵੱਡੇ ਵੱਡੇ ਮਿਨਿਸਟਰਾਂ ਨਾਲ ਤੇ ਪ੍ਰਧਾਨ ਮੰਤਰੀਆਂ ਨਾਲ। ਕੋਰਟਾਂ ਨਹੀਂ ਚੱਲਦੀਆਂ, ਕੋਰਟਾਂ ਦੇ ਵਿੱਚ ਪਤਾ ਲੱਗ ਜਾਏਗਾ। ਔਰ ਤੁਹਾਡੇ ਆਪਣੇ ਉੱਤੇ ਜਿਹੜੀਆਂ ਐਫ ਆਈ ਆਰਾਂ ਸੀਗੀਆਂ, ਤੁਸੀਂ ਉਹਦੇ ਕਲੋਜ਼ਰ ਫਾਈਲ ਕਰਾਏ ਨੇ, ਕਿਉਂਕਿ ਸਰਕਾਰ 'ਚ ਤੁਹਾਡੀ ਹੁਣ ਚੱਲਦੀ ਹੈ।
ਮਨਜੀਤ ਸਿੰਘ ਜੀ, ਉਹਨਾਂ ਨੇ ਜਿਸ ਤਰੀਕੇ ਨਾਲ ਔਨ ਰਿਕਾਰਡ ਜਿਹੜੇ ਪੇਪਰ ਦਿਖਾਏ ਨੇ, ਉਹਨਾਂ ਨੇ ਦਾਅਵਾ ਕੀਤਾ ਕਿ ਈਓਡਬਲਯੂ ਜਿਹੜੇ ਇਕਨੋਮਿਕ ਵਿੰਗ ਹੈਗਾ, ਉਹਨਾਂ ਨੇ ਬਕਾਇਦਾ ਦਿੱਲੀ ਕਮੇਟੀ ਦੇ ਸਾਰੇ ਸਟਾਫ ਦੇ ਨਾਲ ਇੱਕ ਇੱਕ ਬੰਦੇ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੀ ਗਵਾਹੀਆਂ ਹੋਈਆਂ ਨੇ। ਐਕਸਿਸ ਬੈਂਕ ਦਾ ਉਹਨਾਂ ਨੇ ਨਾਮ ਲਿੱਤਾ ਹੈਗਾ ਕਿ ਐਕਸਿਸ ਬੈਂਕ ਨੇ ਜਿੱਥੇ ਦਸ ਲੱਖ ਦੀ ਕੈਸ਼ ਡਿਪੋਜ਼ਿਟ ਦੀ ਤੁਹਾਡੇ ਵੱਲੋਂ ਜਿਹੜੀ ਡਿਪੋਜ਼ਿਟ ਦੀ ਗੱਲ ਕੀਤੀ ਹੈ, ਉਹਦੀ ਗਵਾਹੀ ਵੀ ਉਹਨਾਂ ਨੇ ਮੈਂਸ਼ਨ ਕੀਤੀ ਹੈਗੀ ਹੈ ਕਿ ਵੀ ਉਹ ਦਸ ਲੱਖ ਡਿਪੋਜ਼ਿਟ ਨਹੀਂ ਹੋਏ ਸਨ। ਮੈਂ ਉਸ ਕਹਿ ਮਤਲਬ ਉਹਨਾਂ ਨੇ ਉਸ ਬੰਦੇ ਦੀ ਗੱਲ ਕੀਤੀ ਕਿ ਬੈਂਕ ਦੇ ਬੰਦੇ ਨੇ ਵੀ ਮੰਨਿਆ ਹੈਗਾ ਕਿ ਮਨਜੀਤ ਸਿੰਘ ਦੇ ਕਹਿਣ ਦੇ ਉੱਤੇ ਇਹ ਨਕਲੀ ਸਲਿੱਪ ਬਣਾਈ ਸੀ। ਕੀ ਇਹ ਸਾਰੀਆਂ ਗੱਲਾਂ ਦੇ ਉੱਤੇ ਉਹ ਸਿਰਫ ਰਾਜਨੀਤੀ ਕਰ ਰਹੇ ਨੇ?
ਇਹ ਦਸ ਲੱਖ ਨਹੀਂ ਜੀ, ਇਕਵੰਜਾ ਲੱਖ ਦੀ ਗੱਲ ਹੈ। ਐਕਸਿਸ ਬੈਂਕ ਦੇ ਵਿੱਚ ਕੋਈ ਕੈਸ਼ ਜਮ੍ਹਾਂ ਹੀ ਨਹੀਂ ਹੋਇਆ ਸੀਗਾ।
ਮਤਲਬ ਉਹ ਦਾਅਵਾ ਕਰ ਰਹੇ ਨੇ।
ਉਹ ਦਾਅਵਾ ਕਰ ਰਹੇ ਨੇ, ਝੂਠਾ ਕਰ ਰਹੇ ਨੇ। ਇਹਨਾਂ ਨੇ ਪਰਚੀ ਬਣਾ ਕੇ, ਗਲਤ ਪਰਚੀ ਬਣਾ ਕੇ ਉਹ ਫਿਰ ਸਪਲਾਈ ਕਰਤੀ ਜਿੱਥੋਂ ਮੇਰੇ ਤੇ ਕੇਸ ਪਵਾਏ ਨੇ। ਉਹਦੇ ਬਾਅਦ ਉਹ ਪਰਚੀ ਕਿੱਥੇ ਇਹਨਾਂ ਕੋਲ? ਉਹਨਾਂ ਕੋਲ ਪਰਚੀ ਕਿੱਥੇ ਹੈ? ਉਹ ਉਹ ਸਲਿੱਪ ਇਹਨਾਂ ਨੇ ਬਣਾਈ ਹੈ। ਕੈਸ਼ੀਅਰ ਕਹਿੰਦਾ ਕਿ ਮੈਂ ਇਹ ਬਣਾਈ ਹੈ ਇਹਨਾਂ ਦੇ ਆਖੇ। ਅੱਜ ਉਹ ਕੈਸ਼ੀਅਰ ਤੋਂ ਜੇ ਉਹ ਕਹਿ ਰਹੇ ਨੇ ਕਿ ਮਨਜੀਤ ਸਿੰਘ ਦੇ ਆਖੇ ਮੈਂ ਬਣਾਈ ਹੈ, ਤੇ ਕੈਸ਼ੀਅਰ ਦੇ ਪੁਰਾਣੇ ਬਿਆਨ ਪਏ ਨੇ ਡਿਪਾਰਟਮੈਂਟ ਦੇ ਕੋਲ। ਮੈਂ ਸਮਝਦਾ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ, ਇਹ ਕੋਰਟ ਸਾਬਤ ਹੋ ਜਾਣਗੀਆਂ। ਜਿਹੜੇ ਝੂਠ ਬੋਲਦੇ ਪਏ ਨੇ, ਇਹ ਸਭ ਨਕਲੀ ਗੱਲਾਂ ਕਰਦੇ ਪਏ ਨੇ। ਜਦ ਮੈਂ ਤੁਹਾਨੂੰ ਕਹਿ ਰਿਹਾ, ਤੁਹਾਡੇ ਸਾਹਮਣੇ ਇਸ ਤੋਂ ਵੱਡਾ ਸਬੂਤ ਕੀ ਹੈ? ਇਹ ਪਚਵੰਜਾ ਲੱਖ ਪਚਵੰਜਾ ਕਰੋੜ ਖਾ ਗਿਆ ਮਨਜੀਤ ਸਿੰਘ। ਉਹ ਕਰੋਲ ਬਾਗ ਦੀ ਪ੍ਰਾਪਰਟੀ ਕੀ ਹੈ? ਤੁਸੀਂ ਲਿਆ ਸੀ ਨਾ ਹਿੱਸਾ ਸਾਹਿਬ ਦਾ ਇੰਟਰਵਿਊ, ਜਿਹਦੇ ਚੋਂ ਦਸ ਲੱਖ ਜੀਟੀਬੀਆਈਟੀ ਨੂੰ ਕਹਿੰਦੇ ਨੇ ਮੈਂ ਚੇਅਰਮੈਨ ਸੀ, ਪੈਸਾ ਆਇਆ ਸੀ, ਸਰਸੇ ਨੇ ਝੂਠਾ ਕੇਸ ਪਾਇਆ, ਇਹ ਗਲਤ ਕੇਸ ਪਾਇਆ, ਮਨਜੀਤ ਸਿੰਘ ਨੇ ਤੇ ਕਾਲਜ ਬਚਾਇਆ।
ਮੈਂ ਸਮਝਦਾ ਇਹ ਝੂਠ ਦਾ ਪੁਲੰਦਾ ਬਣਾ ਰਹੇ ਨੇ, ਡਰਾਉਣਾ ਚਾਹੁੰਦੇ ਨੇ ਮੈਨੂੰ ਤਾਂ ਕਿ ਮੈਂ ਕੌਮ ਦੀ ਗੱਲ ਨਾ ਕਰਾਂ। ਮੇਰੇ ਪਿਤਾ ਨੇ ਵੀ ਕੀਤੀ, ਮੈਂ ਵੀ ਕੀਤੀ। ਜਿਸ ਦਿਨ ਮੈਂ ਟਾਈਟਲਰ ਦੇ ਖਿਲਾਫ ਮੈਂ ਸਟਿੰਗ ਦਿੰਦਾ ਵਾਂ, ਇਹ ਮੇਰੇ ਖਿਲਾਫ ਇਹ ਪੁਲੰਦਾ ਖੜਾ ਕਰਦੇ ਨੇ ਔਰ ਮੈਂ ਅਸਤੀਫਾ ਦੇ ਕੇ ਜਾਂਦਾ ਵਾਂ। ਜਿਸ ਦਿਨ ਦੋ ਹਜ਼ਾਰ ਚੌਵੀ ਚ ਮੈਂ ਕੋਰਟ 'ਚ ਮੂਵ ਕਰਦਾ ਕਿ ਸੀਬੀਆਈ ਨੇ ਮੇਰੇ ਬਿਆਨ ਲਏ ਨੇ, ਉਹਦਾ ਐਫਐਸਐਲ ਹੋ ਚੁੱਕਾ ਹੈ, ਟਾਈਟਲਰ ਦਾ ਉਹਦੀ ਆਵਾਜ਼ ਮਿਲ ਗਈ ਹੈ, ਮੈਨੂੰ ਪਾਰਟੀ ਬਣਾਇਆ ਜਾਏ, ਦਿੱਲੀ ਕਮੇਟੀ ਰੋਕਦੀ ਹੈ ਮਨਜੀਤ ਸਿੰਘ ਨੂੰ ਪਾਰਟੀ ਨਾ ਬਣਾਇਆ ਜਾਵੇ। ਅੱਜ ਮੈਂ ਦੋ ਦਿਨ ਪਹਿਲੇ ਕੋਰਟ ਦੇ ਵਿੱਚ ਜਾ ਕੇ ਮੈਨੂੰ ਦਿਖਾਈ ਜਾਂਦੀ ਹੈ ਸੀਡੀ ਜੱਜ ਸਾਹਿਬ ਦੇ ਸਾਹਮਣੇ ਔਰ ਮੈਂ ਕਹਿੰਦਾ ਵਾਂ ਕਿ ਇਹ ਟਾਈਟਲਰ ਹੈ ਤੇ ਨਾਲ ਰਵਿੰਦਰ ਸਿੰਘ ਚੌਹਾਨ ਬੈਠਾ, ਜਿਹੜਾ ਬੰਦਾ ਨਾਲ ਬੈਠਾ ਸੀ, ਇਹ ਟਾਈਟਲਰ ਕੋਰਟ 'ਚ ਬੈਠਾ ਹੈ ਇਹ, ਔਰ ਉਹਦੇ ਬਾਅਦ ਉਹਦੇ ਵਕੀਲ ਮੇਰੇ ਤੇ ਜੋ ਜਿਰ੍ਹਾ ਕਰਦੇ ਨੇ। ਇਹ ਅੱਜ ਤੁਹਾਨੂੰ ਬੁਲਾ ਕੇ ਤੇ ਮੇਰੇ ਖਿਲਾਫ ਉਹ ਦਿਖਾਉਂਦੇ ਪਏ ਨੇ ਕਿ ਮਨਜੀਤ ਸਿੰਘ ਦੇ ਖਿਲਾਫ ਦੇਖੋ ਇਹ ਚਾਰਜ ਸ਼ੀਟ ਫਾਈਲ ਹੋ ਗਈ ਹੈ। ਇਹ ਟਾਈਟਲਰ ਨੂੰ ਬਚਾਉਣਾ ਚਾਹੁੰਦੇ ਨੇ। ਇਹਨਾਂ ਨੂੰ ਇਹ ਪਤਾ ਸੀ, ਮੈਂ ਬਹੁਤ ਵੱਡਾ ਕਰ ਰਿਹਾ।
ਬੜਾ ਵੱਡਾ ਬੜਾ ਬੜਾ ਵੱਡਾ ਸਵਾਲ ਤੁਸੀਂ ਕਰ ਰਹੇ ਹੋ।
ਇਹਨਾਂ ਨੂੰ ਪਤਾ ਸੀਗਾ ਕਿ ਮਨਜੀਤ ਸਿੰਘ ਜਦ ਤੱਕ ਕੁਰਸੀ ਤੇ ਬੈਠਾ ਹੈ, ਮਨਜੀਤ ਸਿੰਘ ਦੇ ਬੈਠਿਆਂ ਸਰਕਾਰ ਨਾਲ ਸੌਦਾ ਨਹੀਂ ਹੋ ਸਕਦਾ। ਇਹਨਾਂ ਨੇ ਮਨਜੀਤ ਸਿੰਘ ਨੂੰ ਧੋਖੇ ਨਾਲ ਪਿੱਠ 'ਚ ਛੁਰਾ ਮਾਰ ਕੇ ਹਟਾਇਆ, ਕਿਉਂਕਿ ਮਨਜੀਤ ਸਿੰਘ ਦੇ ਬੈਠਿਆਂ ਪ੍ਰਧਾਨ ਜਿਹੜਾ ਸੀਗਾ, ਮੈਂ ਪ੍ਰਧਾਨ ਸੀਗਾ, ਮੈਂ ਸਰਕਾਰਾਂ ਕੋਲ ਨਹੀਂ ਵਿਕ ਸਕਦਾ ਸੀ। ਇਹ ਮੇਰੀ ਕੁਰਸੀ ਤੇ ਆ ਕੇ ਬੈਠੇ ਨੇ, ਇਹ ਵਜ਼ੀਰ ਬਣੇ ਨੇ, ਐਮਐਲਏ ਬਣੇ ਨੇ, ਸਰਕਾਰ ਦਾ ਪੱਖ ਪੂਰਦੇ ਨੇ। ਕਿੱਥੇ ਗਿਆ ਗਿਆਨ ਗੋਦੜੀ ਸਾਹਿਬ, ਕਿੱਥੇ ਗਿਆ ਡਾਂਗਮਾਰ ਸਾਹਿਬ, ਕਿੱਥੇ ਗਈ ਹਰਿਆਣਾ ਦੀ ਕਮੇਟੀ, ਕਿੱਥੇ ਪੰਥਕ ਮਸਲੇ ਗਏ ਨੇ? ਬੰਦੀ ਸਿੰਘਾਂ ਦੀ ਗੱਲ ਕਿਉਂ ਨਹੀਂ ਕਰਦੇ? ਚੁੱਪ ਕਰਕੇ ਕਿਉਂ ਬੈਠੇ ਨੇ? ਮੈਂ ਸਮਝਦਾ ਵਾਂ ਇਹ ਸਾਰੀ ਚੀਜ਼ਾਂ ਜਦ ਤੱਕ ਮਨਜੀਤ ਸਿੰਘ ਕੁਰਸੀ ਤੇ ਬੈਠਾ ਸੀ ਇਹ ਨਹੀਂ ਕਰ ਸਕਦੇ ਸੀ, ਇਹ ਸੌਦੇਬਾਜ਼ੀ ਨਹੀਂ ਕਰ ਸਕਦੇ ਸੀ। ਇਹ ਸੌਦੇਬਾਜ਼ੀ ਕੀਤੀ ਇਹਨਾਂ ਨੇ। ਔਰ ਮੈਂ ਕੁਰਸੀ ਤੇ ਰਵਾਂ ਨਾ ਰਵਾਂ, ਜਦ ਤੱਕ ਮੇਰੀ ਆਖਰੀ ਸਾਹ, ਕੌਮ ਵਾਸਤੇ ਲੜਾਂਗਾ। ਸੱਜਣ ਅੰਦਰ ਕਰਾਇਆ ਸੀ, ਟਾਈਟਲਰ ਨੂੰ ਵੀ ਅੰਦਰ ਕਰਾਵਾਂਗਾ।
ਤੁਸੀਂ ਬੜੀ ਵੱਡੀ ਗੱਲ ਕੀਤੀ ਹੈਗੀ ਕਿ ਜਗਦੀਸ਼ ਟਾਈਟਲਰ ਨੂੰ ਕਿੱਥੇ ਨਾ ਕਿੱਥੇ ਬਚਾਉਣ ਦੇ ਲਈ ਸਾਰੀ ਸਾਜ਼ਿਸ਼ ਚੱਲ ਰਹੀ ਹੈਗੀ ਹੈ। ਕੀ ਤੁਹਾਡਾ ਇਹ ਕਹਿਣਾ ਹੈਗਾ ਕਿ ਚਾਹੇ ਬੀਜੇਪੀ ਦੀ ਸਰਕਾਰ ਹੈਗੀ ਹੈ, ਮੌਜੂਦਾ ਕਮੇਟੀ ਜਿਹੜੀ ਹੈ ਉਹ ਜਗਦੀਸ਼ ਟਾਈਟਲਰ ਦੇ ਨਾਲ ਮਿਲੀ ਹੋਈ ਹੈ?
ਮੌਜੂਦਾ ਕਮੇਟੀ ਦੱਸੇ ਨਾ ਆਪਣਾ ਲਿੰਕ, ਮੌਜੂਦਾ ਕਮੇਟੀ ਦੱਸੇ ਨਾ ਮੈਨੂੰ। ਤੁਸੀਂ ਕੋਰਟ ਦੇ ਵਿੱਚ ਕਿਉਂ ਰੋਕਦੇ ਪਏ ਹੋ ਕਿ ਮਨਜੀਤ ਸਿੰਘ ਪਾਰਟੀ ਨਾ ਬਣੇ? ਹੁਣ ਤਾਂ ਮੈਨੂੰ ਬੁਲਾ ਲਿਆ ਕੋਰਟ ਨੇ। ਤੁਸੀਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਚ ਮੈਨੂੰ ਕਿਉਂ ਰੋਕਿਆ ਸੀਗਾ? ਤੁਸੀਂ ਕਿਉਂ ਮੇਰੀ ਮੁਖਾਲਫਤ ਕੀਤੀ ਸੀ? ਮੈਂ ਤੈਨੂੰ ਫਸਾਉਣ ਜਾ ਰਿਹਾ ਸੀ ਨਾ। ਕੀ ਪ੍ਰੋਬਲਮ ਹੈ ਤੁਹਾਡੀ? ਤੁਹਾਡੀ ਕੀ ਹੈ? ਫਿਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਅਰੈਸਟ ਕਿਉਂ ਨਹੀਂ ਹੋਇਆ? ਜੇ ਸੱਜਣ ਕੁਮਾਰ ਅਰੈਸਟ ਹੋ, ਜਦ ਚਾਰਜ ਸ਼ੀਟ ਪੇਸ਼ ਹੋਈ ਹੈ, ਏਡੇ ਸਿੱਖਾਂ ਦਾ ਕਤਲ ਹੈਗਾ, ਉਹਨੂੰ ਅਰੈਸਟ ਹੋਣਾ ਚਾਹੀਦਾ ਸੀਗਾ। ਤੁਸੀਂ ਕੋਰਟ ਦੇ ਵਿੱਚ ਖੱਪ ਪਵਾ ਦਿੰਦੇ ਹੋ, ਤੁਸੀਂ ਉਹ ਕੰਮ ਕਰਦੇ ਹੋ ਜਿਹਦੇ ਨਾਲ ਜੱਜ ਉਸ ਨੂੰ ਫੇਵਰ ਕਰ ਦੇਵੇ। ਇਹ ਸਾਰਾ ਕੁਝ ਤੁਸੀਂ ਕੀਤਾ, ਔਨ ਰਿਕਾਰਡ ਹੈ।
ਤੁਹਾਡੇ ਕੇਸ ਦੇ ਉੱਤੇ ਵਾਪਸ ਆਉਣਾ। ਤਿੰਨ ਚਾਰ ਸ਼ੀਟਾਂ ਸਰਦਾਰ ਜਗਦੀਪ ਸਿੰਘ ਕਾਹਲੋਂ ਨੇ ਔਨ ਪੇਪਰ ਪ੍ਰੈਸ ਕਾਨਫਰੰਸ ਹੀ ਸਾਰਿਆਂ ਨੂੰ ਦਿਖਾਈਆਂ ਨੇ ਕਿ ਪਹਿਲੇ ਸੀ, ਦੂਸਰੀ, ਤੀਸਰੀ। ਉਹ ਕਹਿ ਰਹੇ ਨੇ ਕਿ ਹੁਣ ਅਸੀਂ ਐਲਜੀ ਨੂੰ ਮਿਲਾਂਗੇ, ਤੁਹਾਡੀ ਗ੍ਰਿਫਤਾਰੀ ਦੀ ਮੰਗ ਕਰਾਂਗੇ। ਮੈਂ ਤੁਹਾਡੇ ਤੋਂ ਕਾਨੂੰਨੀ ਪ੍ਰਕਿਰਿਆ ਜਾਣਨਾ ਚਾਹੁੰਦਾ ਕਿ ਤਿੰਨ ਤਿੰਨ ਚਾਰ ਸ਼ੀਟਾਂ ਨੇ, ਤੁਸੀਂ ਕਹਿ ਰਹੇ ਹੋ ਉਹਨਾਂ ਦੇ ਉੱਤੇ ਵੀ ਨੇ, ਇਹ ਕਾਊਂਟਰ ਲੜਾਈ ਚੱਲਦੀ ਰਹੇਗੀ ਕਰਪਸ਼ਨ ਦੀ?
ਦੇਖੋ, ਇਹ ਤੇ ਜਿਹੜਾ ਉਹ ਮੇਰੇ ਤੇ ਵਾਰ ਕਰਨਗੇ ਮੈਂ ਜਵਾਬ ਦਿਆਂਗਾ, ਲੇਕਿਨ ਸੰਗਤ ਕੀ ਦੇਖ ਰਹੀ ਹੈ? ਸੰਗਤ ਇਹ ਬਕ ਬਕ ਨਹੀਂ ਸੁਣਦੀ, ਨਾ ਮੇਰੀ ਤੇ ਨਾ ਉਹਨਾਂ ਦੀ। ਸੰਗਤ ਇਹ ਦੇਖ ਰਹੀ ਕੌਮ ਦਾ ਕੰਮ ਕੌਣ ਕਰ ਰਿਹਾ, ਇਹ ਕਿਹੜੇ ਕੰਮ ਕਰ ਰਹੇ ਨੇ ਕੌਮ ਤੇ, ਉਹ ਪਤਾ ਹੈ।
ਹਰਿਆਣੇ 'ਚ ਰਿਜ਼ਲਟ ਦੇਖ ਲਿਆ ਸੀ ਨਾ, ਜਿਹੜੀ ਸਰਕਾਰੀ ਕਮੇਟੀ ਸੀਗੀ, ਦਾਦੂਵਾਲ ਸਾਹਿਬ ਆਪ ਵੀ ਹਾਰਦੇ ਨੇ ਤੇ ਬਿਆਲੀਆਂ ਚੋਂ ਚਾਰ ਮੈਂਬਰ ਜਿੱਤਦੇ ਨੇ। ਇਹਨਾਂ ਦੀ ਟੋਕਰੀ ਦਾ ਵੀ ਇਹੀ ਹਾਲ ਹੋਣਾ ਹੈ। ਕੌਮ ਨੇ ਇਹਨਾਂ ਨੂੰ ਘਰ ਬਿਠਾਣਾ ਹੈ, ਕਿਉਂਕਿ ਇਹਨਾਂ ਨੇ ਧੋਖੇ ਨਾਲ ਕੌਮ ਦੀ ਤਾਕਤ ਲੈ ਕੇ, ਪੰਥ ਦੀ ਤਾਕਤ ਲੈ ਕੇ, ਗੁਰੂ ਘਰ ਦੇ ਕਬਜ਼ਾ ਕਰਨ ਤੋਂ ਬਾਅਦ ਵਜ਼ੀਰੀਆਂ ਤੇ ਆਪਣੇ ਪਰਿਵਾਰ ਦੇ ਪੱਖ ਪੂਰੇ ਨੇ, ਕੌਮ ਦਾ ਕੰਮ ਨਹੀਂ ਕੀਤਾ।
ਸੰਗਤ ਜੀ, ਜਿਸ ਤਰੀਕੇ ਦੇ ਨਾਲ ਆਪਾਂ ਇਸ ਸਾਰੇ ਮਸਲੇ ਦੇ ਉੱਤੇ ਮਨਜੀਤ ਸਿੰਘ ਜੀਕੇ ਦਾ ਪੱਖ ਰੱਖਿਆ, ਲੇਕਿਨ ਸਭ ਤੋਂ ਆਖਿਰ ਦੇ ਅੰਦਰ ਮੈਂ ਸਵਾਲ ਪ੍ਰੈਸ ਕਾਨਫਰੰਸ ਵਿੱਚ ਵੀ ਸਰਦਾਰ ਮਨਜੀਤ ਸਿੰਘ ਜੀਕੇ ਤੋਂ ਪੁੱਛਿਆ ਸੀ ਔਰ ਸੰਗਤ ਦੇ ਲਈ ਵੀ ਅਸੀਂ ਇਹ ਸਵਾਲ ਛੱਡ ਕੇ ਜਾ ਰਹੇ ਹਾਂ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਦੇ ਅੰਦਰ ਨੁਮਾਇੰਦੇ ਚੁਣੇ ਜਾਂਦੇ ਨੇ ਕਮੇਟੀ ਦੀ ਸੇਵਾ ਕਰਨ ਲਈ, ਮਗਰ ਇਸ ਤਰੀਕੇ ਦੇ ਜਿਹੜੇ ਆਰੋਪ ਪ੍ਰਤਿਆਰੋਪ ਇੱਕ ਦੂਜੇ ਤੇ ਕੇਸ ਚੱਲਦੇ ਨੇ, ਇਹਦੇ ਨਾਲ ਕੀ ਅਸੀਂ ਬਹੁਤ ਵਧੀਆ ਐਗਜ਼ਾਮਪਲ ਕ੍ਰੀਏਟ ਕਰ ਰਹੇ ਹੈਗੇ ਹਾਂ? ਇਹ ਤੇ ਹੁਣ ਸੰਗਤ ਨੂੰ ਸੋਚਣਾ ਪਏਗਾ ਅਸੀਂ ਕਿਹਨਾਂ ਨੂੰ ਚੁਣਨੇ ਆ ਤੇ ਕਿਹਨਾਂ ਨੂੰ ਵੋਟਾਂ ਦੇ ਰਾਹੀਂ ਕਮੇਟੀ ਦੀ ਸੇਵਾ ਦੇਣੇ ਆ। ਆਉਣ ਵਾਲੇ ਇਸ ਮਸਲੇ ਤੇ ਹੋਰ ਪੰਥਕ ਮਸਲਿਆਂ ਦੇ ਵਿਚਕਾਰ ਆਪਾਂ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਲੈਣੇ ਸਰਦਾਰ ਮਨਜੀਤ ਸਿੰਘ ਜੀ ਕੇ ਤੋਂ ਇਜਾਜ਼ਤ। ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।